ਸੂਬੇ ਨੂੰ ਭਿਖਾਰੀ ਮੁਕਤ ਕਰਨ ਦੇ ਤਹਿਤ ਸਾਰੇ ਭਿਖਾਰੀਆਂ ਦਾ ਸਰਕਾਰ ਦੇ ਵੱਲੋਂ ਲਗਾਤਾਰ ਰੈਸਕਿਊ ਕੀਤਾ ਜਾ ਰਿਹਾ। ਤਾਂ ਉਧਰ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਕਿਹਾ ਹੈ ਕਿ ਸ਼ੱਕ ਹੋਣ ਤੇ ਹੀ ਭਿਖਾਰੀ ਦਾ DNA test ਕਰਵਾਇਆ ਜਾਵੇਗਾ।
अगर कोई शक होता है फिर ही उसका DNA होगा, सभी का DNA जबरदस्ती नहीं होगा।
Punjab ਦੇ ਵਿੱਚ ਭਿਖਾਰੀਆਂ ਦੇ ਖਿਲਾਫ ਸਰਕਾਰ ਦਾ ਐਕਸ਼ਨ ਜਾਰੀ ਹੈ, ਜਿਨ੍ਹਾਂ ਨੂੰ ਲਗਾਤਾਰ ਰੈਸਕਿਊ ਕੀਤਾ ਜਾ ਰਿਹਾ ਹੈ। ਤੇ ਇਸ ਵਿਚਾਲੇ ਕੈਬਨਿਟ ਮੰਤਰੀ ਬਲਜੀਤ ਕੌਰ ਨੂੰ DNA test ਨੂੰ ਲੈ ਕੇ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਸਪਸ਼ਟ ਕੀਤਾ ਕਿ ਸਾਰਿਆਂ ਦਾ ਜ਼ਬਰਦਸਤੀ ਇਹ ਟੈਸਟ ਨਹੀਂ ਕਰਵਾਇਆ ਜਾਵੇਗਾ, ਜੇ ਕੋਈ ਸ਼ੱਕੀ ਮਿਲਿਆ ਤਾਂ ਟੈਸਟ ਹੋਵੇਗਾ।
देखिए, ये बिल्कुल भी कोई जबरदस्ती नहीं है। बेगरी को रोकना एक्ट है, बेगरी पनिशेबल है, तो बेगरी पूरे इंडिया में ही पनिशेबल है, लेकिन Punjab एक पहला स्टेट है जिसने एक बड़ा कदम उठाया है और Punjab ही पहला स्टेट बनेगा जो इसको बेगरी फ्री करेगा। सो हम इसे कोई जबरदस्ती नहीं करेंगे, बच्चों को बिल्कुल सुरक्षित तरीके से हम कमेटी के पास बाल घरों में लेके जाएंगे। अगर कोई शक होता है फिर ही उसका DNA होगा, सभी का DNA जबरदस्ती नहीं होगा।
Punjab ਸਰਕਾਰ ਦਾਅਵਾ ਕਰ ਰਹੀ ਹੈ ਕਿ ਸੂਬੇ ਨੂੰ ਭਿਖਾਰੀ ਮੁਕਤ ਕਰਨ ਦੇ ਲਈ ਆਪਰੇਸ਼ਨ ਜੀਵਨ ਜੋਤ ਚਲਾਇਆ ਹੈ, ਜਿਸ ਦੇ ਤਹਿਤ 2 ਦਿਨ ਦੇ ਵਿੱਚ 41 ਬੱਚੇ ਰੈਸਕਿਊ ਕੀਤੇ ਗਏ ਨੇ। ਸਤੰਬਰ 2024 ਤੋਂ ਜੂਨ 2025 ਤੱਕ 367 ਬੱਚਿਆਂ ਨੂੰ ਰੈਸਕਿਊ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ 350 ਬੱਚੇ ਪਰਿਵਾਰਾਂ ਨੂੰ ਸੌਂਪ ਦਿੱਤੇ ਗਏ। 17 ਬੱਚੇ ਬਾਲ ਘਰਾਂ ਦੇ ਵਿੱਚ ਭੇਜੇ ਗਏ ਨੇ ਅਤੇ 13 ਬੱਚਿਆਂ ਨੂੰ ਆਂਗਣਵਾੜੀ ਕੇਂਦਰਾਂ 'ਚ ਭੇਜਿਆ ਗਿਆ ਹੈ। ਇਸ ਸਮੇਂ ਦੌਰਾਨ 183 ਬੱਚਿਆਂ ਨੂੰ ਭੀਖ ਤੋਂ ਹਟਾ ਕੇ ਸਕੂਲਾਂ 'ਚ ਵੀ ਦਾਖਲ ਕਰਵਾਇਆ ਗਿਆ। ਭੀਖ ਮੰਗਣ ਵਾਲਿਆਂ 'ਚ 150 ਬੱਚੇ ਦੂਜੇ ਸੂਬਿਆਂ ਦੇ ਸਨ। ਉਧਰ ਕੈਬਨਿਟ ਮੰਤਰੀ ਬਲਜੀਤ ਕੌਰ ਨੇ ਸਪਸ਼ਟ ਇਹ ਵੀ ਕੀਤਾ ਕਿ ਬੱਚਿਆਂ ਤੇ ਤਸ਼ੱਦਦ ਕਰਨ ਵਾਲਿਆਂ ਨੂੰ ਸਜ਼ਾ ਜ਼ਰੂਰ ਮਿਲੇਗੀ।
ਅਸੀਂ ਜੇਕਰ ਬੱਚੇ ਨੂੰ ਕੋਈ ਗਲਤ ਦਵਾਈ ਦਿੰਦਾ ਹੈ, ਕੋਈ ਨਸ਼ਾ ਦਿੰਦਾ ਹੈ, ਜੇਕਰ ਬੱਚੇ ਤੇ ਕੋਈ ਤਸ਼ੱਦਦ ਕਰਦਾ ਹੈ, ਜੇਕਰ ਬੱਚੇ ਨੂੰ ਕੋਈ ਟ੍ਰੇਨਿੰਗ ਦੇ ਕੇ begging ਵੱਲ ਲੈ ਕੇ ਆਉਂਦਾ ਹੈ, ਉਹਨਾਂ ਸਾਰਿਆਂ ਨੂੰ ਅਸੀਂ ਵੱਖ-ਵੱਖ ਧਾਰਾਵਾਂ ਦੇ ਅਧੀਨ ਸਜ਼ਾ ਦੇਵਾਂਗੇ।
ਸਰਕਾਰ ਦੇ ਇਸ ਐਕਸ਼ਨ ਦੇ ਵਿਚਾਲੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਮੁਹਿੰਮ ਪੂਰੇ ਸੂਬੇ ਦੇ ਵਿੱਚ ਚਲਾਏ ਜਾਣ ਦੀ ਗੱਲ ਕਹੀ ਹੈ।
ਤਰਾਸਦੀ ਹੈ ਸਾਡੇ ਦੇਸ਼ ਦੀ ਕਿ ਉਹ ਬੱਚਿਆਂ ਨੂੰ ਕਿਵੇਂ ਮਤਲਬ ਅਗਵਾ ਕਰਕੇ ਜਾਂ ਉਹਨਾਂ ਨੂੰ ਬਰਗਲਾ ਕੇ ਤੇ ਉਹਨਾਂ ਨੂੰ ਕਈਆਂ ਨੂੰ ਤਾਂ ਉਹ ਮਤਲਬ ਹੈਂਡੀਕੈਪ ਵੀ ਕਰ ਦਿੰਦੇ ਆ ਤਾਂ ਕਿ ਤਰਸ ਆਵੇ ਲੋਕਾਂ ਨੂੰ। ਸੋ ਅਸੀਂ ਉਹ ਮੁਹਿੰਮ ਚਲਾਈ ਹੋਈ ਹੈ। ਬਹੁਤ ਸਾਰੇ ਬੱਚਿਆਂ ਨੂੰ ਅਸੀਂ ਰੈਸਕਿਊ ਕਰਕੇ ਮਾਪਿਆਂ ਦੇ ਹਵਾਲੇ ਵੀ ਕੀਤਾ, ਆਂਗਣਵਾੜੀ 'ਚ ਵੀ ਲੈ ਕੇ ਗਏ ਤੇ ਉਹਨੂੰ ਸਕੂਲਾਂ 'ਚ ਵੀ ਭੇਜਿਆ।
ਸਰ, ਇਹ ਪੂਰੇ Punjab 'ਚ ਮੁਹਿੰਮ ਚਲਾਈ ਜਾ ਰਹੀ ਹੈ?
ਪੂਰੇ Punjab 'ਚ ਚੱਲ ਰਹੀ ਹੈ।
ਜ਼ਿਕਰ ਖਾਸ ਹੈ ਕਿ ਸੂਬਾ ਸਰਕਾਰ ਨੇ ਬੀਤੀ ਦਿਨੀ ਸਾਰੇ ਡਿਪਟੀ ਕਮਿਸ਼ਨਰਜ਼ ਨੂੰ ਆਦੇਸ਼ ਦਿੱਤੇ ਸਨ ਕਿ ਉਹ ਆਪਣੇ ਜ਼ਿਲ੍ਹਿਆਂ 'ਚ ਭੀਖ ਮੰਗਣ ਵਾਲੇ ਬੱਚਿਆਂ ਨੂੰ ਰੈਸਕਿਊ ਕਰਨ ਤਾਂ ਜੋ Punjab ਨੂੰ ਭਿਖਾਰੀ ਮੁਕਤ ਸੂਬਾ ਬਣਾਇਆ ਜਾ ਸਕੇ। ਚੰਡੀਗੜ੍ਹ ਤੋਂ ਨਪਿੰਦਰ ਬਰਾੜ, news18 punjab.
Punjab ਦੇ ਵਿੱਚ ਭਿਖਾਰੀਆਂ ਦਾ DNA test ਕਰਵਾਉਣਾ ਕੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ? ਇਸ ਬਾਰੇ ਜਾਣਨ ਦੇ ਲਈ News18 ਦੇ ਵੱਲੋਂ ਹਿਊਮਨ ਰਾਈਟਸ ਦੇ ਵਕੀਲ RS Bains ਦੇ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਨੇ ਸਾਫ਼ ਕੀਤਾ ਹੈ ਕਿ ਅਜਿਹਾ ਕਰਨਾ ਮਨੁੱਖੀ ਅਧਿਕਾਰਾਂ ਦੀ ਕੋਈ ਵੀ ਉਲੰਘਣਾ ਨਹੀਂ ਹੈ।
ਕੁੜੀਆਂ ਦੇ ਜਿਹੜਾ ਆਰਗਨ ਟ੍ਰੇਡ ਹੋ ਗਿਆ, ਉਹ ਵੀ ਬੜਾ ਡੇਂਜਰਸ ਐਸਪੈਕਟ ਹੋ ਗਿਆ। ਤੋ ਪ੍ਰੋਸਟੀਟਿਊਸ਼ਨ ਤਾਂ ਪਹਿਲਾਂ ਸੀ, ਫਿਰ ਜਿਹੜੇ ਮੈਂਟਲੀ ਰਿਟਾਰਡਡ ਹੈ ਉਹਨਾਂ ਨੂੰ ਫੋਰਸ ਲੇਬਰ ਕਰਵਾਉਣਾ, ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਸਭ ਤੋਂ ਕਰੂਅਲ ਚੀਜ਼ ਹੈ ਜੇ ਕਿਸੇ ਛੋਟੇ ਬੱਚੇ ਨੂੰ, ਜਿਹਨੂੰ ਤਾਂ ਉਹਨੂੰ ਤਾਂ ਪਤਾ ਹੀ ਨਹੀਂ ਆਪਣੇ ਪੇਰੈਂਟਸ ਕੌਣ ਹੈ। ਸੋ ਇਸ ਕਰਕੇ ਜੇ Punjab police ਜਾਂ Punjab ਗਵਰਨਮੈਂਟ ਨੇ ਇਨੀਸ਼ੀਏਟਿਵ ਲਿਆ ਤੇ ਮੈਨੂੰ ਲੱਗਦਾ ਬਹੁਤ ਡਿਜ਼ਾਇਰੇਬਲ ਹੈ, ਲੋੜ ਵੀ ਸੀ, ਕਿਉਂਕਿ ਤੁਸੀਂ ਚੰਡੀਗੜ੍ਹ ਵੀ ਦੇਖਦੇ ਹੋ, ਸੋਸ਼ਲ ਵੈਲਫੇਅਰ ਡਿਪਾਰਟਮੈਂਟ ਕੁਛ ਐਕਸ਼ਨ ਕੀਤਾ, ਬਟ ਉਹਨਾਂ ਨੂੰ ਕਦੀ ਇਹ ਪਤਾ ਨਹੀਂ ਸੀ ਲੱਗਦਾ। ਕਈ ਵਾਰੀ ਲੋਕ ਕਨਫੈਸ ਕਰ ਜਾਂਦੇ ਤਾਂ ਉਹਨਾਂ ਨੂੰ ਰੈਸਕਿਊ ਕਰ ਲੈਂਦੇ, ਪਰ ਜੇ ਮਾਂ ਕਹੇ ਕਿ ਮੇਰਾ ਬੱਚਾ ਹੈ ਤਾਂ ਉਸ ਵੇਲੇ ਡਿਪਾਰਟਮੈਂਟ ਅਫੀਸ਼ੀਅਲ ਕੋਲ ਕੋਈ ਤਰੀਕਾ ਨਹੀਂ ਹੁੰਦਾ। ਤੇ ਇੱਕੋ ਹੀ ਤਰੀਕਾ ਹੁਣ DNA available ਹੈ, ਤੇ ਜੇ ਅਵੇਲੇਬਲ ਹੈ ਟੈਕਨੀਕ ਕ੍ਰਾਈਮ ਡਿਟੈਕਸ਼ਨ ਦਾ, ਪੋਸੀਬਲੀ ਜੇ ਤੁਸੀਂ ਇਹ ਤਾਂ ਜਾਣ ਲਓਗੇ ਕਿ ਇਹਨਾਂ ਦਾ ਬੱਚਾ ਨਹੀਂ ਹੈ, ਪਰ ਬੱਚਾ ਕਿਹਦਾ ਹੈ, ਇਸ ਕਰਕੇ ਤੁਸੀਂ ਪਬਲਿਸ਼ ਕਰ ਸਕਦੇ ਹੋ, ਫੋਟੋ ਦੱਸ ਸਕਦੇ ਹੋ, ਲੋਕ ਮੈਚ ਕਰ ਸਕਦੇ ਹੋ DNA।
ਹੁਣ ਗੱਲ ਇੱਕ ਪਿੰਡ ਦੇ ਉਸ ਫਰਮਾਨ ਦੀ ਜੋ ਕਿ Punjab ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ, ਜਿਸ ਦੇ ਤਹਿਤ ਪਿੰਡ ਦੇ ਵਿੱਚ ਮੁੰਡੇ ਕੁੜੀ ਦੇ ਆਪਸ ਦੇ ਵਿੱਚ ਵਿਆਹ ਕਰਾਉਣ ਤੇ ਰੋਕ ਲਗਾ ਦਿੱਤੀ ਗਈ, ਜਿਸ ਦਾ ਪਿੰਡ ਦੇ ਸਾਰੇ ਲੋਕਾਂ ਨੇ ਸਮਰਥਨ ਵੀ ਕੀਤਾ।
ਇਹ ਹੈ ਬਠਿੰਡਾ ਦੇ ਪਿੰਡ ਕੋਟ ਸ਼ਮੀਰ ਦੀ ਪੰਚਾਇਤ, ਜਿਸ ਨੇ ਇੱਕ ਫਰਮਾਨ ਜਾਰੀ ਕੀਤਾ ਕਿ ਪਿੰਡ 'ਚ ਨਾ ਤਾਂ ਕੋਈ ਲਵ ਮੈਰਿਜ ਹੋਵੇਗੀ ਤੇ ਨਾ ਹੀ ਪਿੰਡ ਦਾ ਕੋਈ ਮੁੰਡਾ ਕੁੜੀ ਆਪਸ 'ਚ ਵਿਆਹ ਕਰਵਾਉਣਗੇ। ਜੇ ਕੋਈ ਅਜਿਹਾ ਕਰੇਗਾ ਤਾਂ ਉਸ ਦਾ ਪੂਰਾ ਪਿੰਡ ਮਿਲ ਕੇ ਵਿਰੋਧ ਕਰੇਗਾ ਤੇ ਉਸ ਨੂੰ ਪਰਿਵਾਰ ਸਮੇਤ ਪਿੰਡ 'ਚ ਨਹੀਂ ਰਹਿਣ ਦਿੱਤਾ ਜਾਏਗਾ। ਪੂਰੇ ਪਿੰਡ ਦੇ ਕਰੀਬ 400 ਲੋਕਾਂ ਨੇ ਇਕੱਠੇ ਹੋ ਕੇ ਇਹ ਮਤਾ ਪਾਇਆ।
ਇੱਕ ਮਤਾ ਪਾਇਆ ਕਿ ਜੋ ਵੀ ਪਿੰਡ ਦਾ ਮੁੰਡਾ ਕੁੜੀ ਪਿੰਡ 'ਚ ਵਿਆਹ ਕਰਾਊਗਾ, ਉਹਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ। ਸਾਰੇ ਪਿੰਡ ਨੇ ਇਸ ਗੱਲ ਤੇ ਮੋਹਰ ਲਾਈ ਆ ਕਿ ਕੋਈ ਵੀ ਇਸ ਤਰ੍ਹਾਂ ਦਾ ਕੋਈ ਕਦਮ ਚੱਕੂਗਾ, ਪੰਚਾਇਤ ਅਤੇ ਪਿੰਡ ਦੇ ਲੋਕ ਉਹਦੇ ਤੇ ਸਖਤ ਫੈਸਲਾ ਲੈਣਗੇ ਤੇ ਉਹਨੂੰ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ। ਪਰਿਵਾਰ ਸਮੇਤ। ਕਿਸੇ ਵੀ ਤਰ੍ਹਾਂ ਦਾ ਕੋਈ ਇਹੋ ਜਿਹਾ ਕੰਮ ਕਰੂਗਾ, ਘਟੀਆ ਹਰਕਤ ਕਰੂਗਾ, ਉਹਨੂੰ ਪਿੰਡ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ।
ਪੰਚਾਇਤ ਦੇ ਇਸ ਮਤੇ ਦਾ ਕਿਸੇ ਵੀ ਵਿਅਕਤੀ ਨੇ ਵਿਰੋਧ ਨਹੀਂ ਕੀਤਾ, ਸਗੋਂ ਇਸ ਦੇ ਪੱਖ 'ਚ ਆਪਣੀ ਰਾਏ ਰੱਖੀ।
ਅਸੀਂ ਤਾਂ ਆਪਦੇ ਤੌਰ ਤੇ ਇਹ ਗੱਲ ਕਹਿ ਸਕਦੇ ਹਾਂ ਵੀ ਅਸੀਂ ਇਹਨਾਂ ਨਾਲ ਵਰਤ ਵਰਤੇਵਾ ਨਹੀਂ ਰੱਖਣਾ ਬਸ।
ਜੇ ਮੰਨ ਲਓ ਮੁੰਡਾ ਕੁੜੀ ਵਿਆਹ ਕਰਵਾ ਕੇ ਇਸ ਪਿੰਡ 'ਚ ਆ ਜਾਂਦੇ ਆ, ਇਸੇ ਪਿੰਡ ਦੇ ਨੇ, ਤਾਂ ਉਹਨਾਂ ਦਾ ਕਿਸ ਤਰ੍ਹਾਂ ਤੁਸੀਂ ਬਾਈਕਾਟ ਕਰੋਗੇ?
ਬਾਈਕਾਟ ਕਰਾਂਗੇ ਜੀ, ਵਿਰੋਧ ਵੀ ਕਰਾਂਗੇ, ਵਿਰੋਧ ਕਰਾਂਗੇ ਜੀ ਪੂਰਾ,
ਕੱਲਾ ਉਹਨਾਂ ਦਾ ਕਰੋਗੇ ਜਾਂ ਉਹਨਾਂ ਦੇ ਪਰਿਵਾਰ ਦਾ?
ਸਾਰਿਆਂ ਦਾ ਕਰਾਂਗੇ ਜੀ। ਜੇ ਕੋਈ ਪਰਿਵਾਰ ਦਾ ਤਾਂ ਕਿਸੇ ਨਾ ਕਿਸੇ ਬੰਦੇ ਦਾ ਤਾਂ ਹੱਥ ਹੁੰਦਾ ਹੀ ਹੈ ਨਾ ਜੀ ਇਹਨਾਂ ਗੱਲਾਂ।
ਭਾਵੇਂ ਪੰਚਾਇਤ ਨੇ ਇਹ ਫਰਮਾਨ ਤਾਂ ਜਾਰੀ ਕਰ ਦਿੱਤਾ ਤੇ 21 ਜੁਲਾਈ ਨੂੰ ਇੱਕ ਹੋਰ ਇਕੱਠ ਸੱਦ ਲਿਆ, ਪਰ ਵੇਖਣਾ ਹੋਵੇਗਾ ਕਿ ਪੰਚਾਇਤ ਆਪਣਾ ਫਰਮਾਨ ਕਿਸ ਤਰ੍ਹਾਂ ਲਾਗੂ ਕਰਵਾਉਂਦੀ ਹੈ ਅਤੇ ਕੀ ਇਹ ਮਤਾ ਕਾਨੂੰਨੀ ਤੌਰ ਤੇ ਟਿਕ ਸਕੇਗਾ ਜਾਂ ਨਹੀਂ, ਕਿਉਂਕਿ ਕਾਨੂੰਨ ਨੌਜਵਾਨਾਂ ਨੂੰ ਆਪਣੀ ਮਰਜ਼ੀ ਨਾਲ ਵਿਆਹ ਕਰਵਾਉਣ ਦੀ ਇਜਾਜ਼ਤ ਦਿੰਦਾ ਹੈ। ਬਠਿੰਡਾ ਤੋਂ ਉਮੇਸ਼ ਸਿੰਗਲਾ, news18 punjab.
ਰੁਖਾਂਗੇ ਅਗਲੀ ਖਬਰ ਦਾ। ਲੁਧਿਆਣਾ ਦੇ ਵਿੱਚ ਹਲਵਾਰਾ ਏਅਰਪੋਰਟ ਦਾ ਪ੍ਰਧਾਨ ਮੰਤਰੀ ਉਦਘਾਟਨ ਕਰਨਗੇ। 27 ਜੁਲਾਈ ਨੂੰ ਦਰਅਸਲ ਟਰਮੀਨਲ ਦਾ ਉਦਘਾਟਨ ਕੀਤਾ ਜਾਵੇਗਾ। ਹਵਾਈ ਅੱਡੇ ਦਾ ਵਰਚੁਅਲੀ ਉਦਘਾਟਨ ਪ੍ਰਧਾਨ ਮੰਤਰੀ ਕਰਨਗੇ। ਕੈਬਨਿਟ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ। ਤਾਂ ਲੁਧਿਆਣਾ ਦੇ ਨਾਲ ਜੁੜੀ ਖਬਰ, ਜਿੱਥੇ ਦੇ ਹਲਵਾਰਾ ਏਅਰਪੋਰਟ ਦਾ ਪ੍ਰਧਾਨ ਮੰਤਰੀ ਦੇ ਵੱਲੋਂ ਉਦਘਾਟਨ ਕੀਤਾ ਜਾਵੇਗਾ। 27 ਜੁਲਾਈ ਨੂੰ ਦਰਅਸਲ ਟਰਮੀਨਲ ਦਾ ਉਦਘਾਟਨ ਹੋਵੇਗਾ। ਹਵਾਈ ਅੱਡੇ ਦਾ ਵਰਚੁਅਲੀ ਪ੍ਰਧਾਨ ਮੰਤਰੀ ਦੇ ਵੱਲੋਂ ਉਦਘਾਟਨ ਕੀਤਾ ਜਾਣਾ ਹੈ ਤੇ ਇਸ ਬਾਰੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਜਾਣਕਾਰੀ ਦਿੱਤੀ ਹੈ।
ਕਿ ਏਅਰਪੋਰਟ ਅਥਾਰਟੀ ਆਫ ਇੰਡੀਆ, ਜਿਹੜਾ ਕਿ ਅਸੀਂ ਵੇਟ ਕਰ ਰਹੇ ਸੀ ਡੇਟ ਲਈ ਹਲਵਾਰਾ ਏਅਰਪੋਰਟ ਟਰਮੀਨਲ ਦੀ ਇਨੋਗ੍ਰੇਸ਼ਨ ਲਈ, ਉਹ ਉਹਨਾਂ ਨੇ ਸਾਨੂੰ 27 ਤਰੀਕ ਅੱਜ ਦੇ ਦਿੱਤੀ ਹੈ। ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਇਹ ਕਰ ਰਹੇ ਆ, ਕੀ ਨਾਮ, ਇਨੋਗ੍ਰੇਸ਼ਨ। ਜੋ ਮੈਨੂੰ ਪਤਾ ਲੱਗਿਆ, ਹਲੇ ਤੱਕ ਆਨਲਾਈਨ ਕਰਨਗੇ ਇਨੋਗ੍ਰੇਸ਼ਨ ਔਰ ਇਹ ਤਿਆਰੀਆਂ ਚਾਲੂ ਹੋ ਗਈਆਂ ਹਲਵਾਰਾ ਏਅਰਪੋਰਟ ਤੇ। 27 ਜੁਲਾਈ।